ਹੈਗੇ ਆ। ਇੱਕ ਆਨਲਾਈਨ ਗੇਮਿੰਗ ਐਪ ਦੇ ਥਰੂ ਉਹਨਾਂ ਤੋਂ ਕੋਇਨਸ ਔਰ ਉਹਦੇ ਕੋਇਨਸ ਦੇਣ ਲਈ ਅੱਗੇ ਅਹ, ਉਹਨਾਂ ਤੋਂ ਪੈਸੇ ਲੈਂਦੇ ਸੀਗੇ ਜੀ। ਉਹਦੇ 'ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬਸਟ ਕੀਤਾ। ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ, ਅਕਸ਼ੇ ਕੁਮਾਰ, ਸਿਤੇਸ਼ ਔਰ ਚੇਤਨ। ਇਹ ਹਰਿਆਣਾ, ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ, ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ। ਤਕਰੀਬਨ ਡੇਢ ਤੋਂ ਦੋ ਮਹੀਨੇ ਤੋਂ ਇਹ ਕਾਲ ਸੈਂਟਰ ਤੇ ਚੱਲ ਰਿਹਾ ਸੀਗਾ ਤੇ ਜਿਹੜੀ ਟੋਟਲ ਇਹਦੇ 'ਚ ਰਿਕਵਰੀ ਹੈਗੀ ਹੈ, ਵੀਹ ਮੋਬਾਈਲ ਫੋਨ, ਤਿੰਨ ਲੈਪਟਾਪ, ਇਕਤਾਲੀ ਬੈਂਕਾਂ ਦੇ ਏਟੀਐਮ ਕਾਰਡ ਤੇ ਨੌਂ ਚੈੱਕ ਬੁੱਕਸ ਸਾਨੂੰ ਮਿਲੀਆਂ। ਜਿੰਨੇ ਕਿ ਅਸੀਂ ਬੈਂਕ ਖਾਤੇ ਦੇਖੇ, ਪੰਤਾਲੀ ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏ ਕਿ ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਆ, ਜਿਨ੍ਹਾਂ 'ਚ ਤਕਰੀਬਨ ਤਿੰਨ ਕਰੋੜ ਤੋਂ ਜ਼ਿਆਦਾ ਦੀ ਠੱਗੀ ਅਲੱਗ-ਅਲੱਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਸੀ। ਇੱਕ ਇਹ ਸੀ ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਜੀ, ਸਾਰੇ ਪੈਨ ਇੰਡੀਆ ਹੈਗੇ। ਇੱਕ ਇੰਪੋਰਟੈਂਟ ਇਹ ਸੀਗਾ। ਸੈਕੰਡਲੀ ਜੀ, ਇੱਕ ਡਿਜੀਟਲ ਅਰੈਸਟ ਦੀ ਪ੍ਰੀਵੈਂਸ਼ਨ ਹੋਈ ਹੈਗੀ ਹੈ। ਇੱਕ ਅੱਸੀ ਸਾਲ ਦੀ ਲੇਡੀ ਹੈ, ਮੋਹਾਲੀ ਫੇਜ਼ ਦੋ ਦੀ ਰਹਿਣ ਵਾਲੀ, ਜਿਨ੍ਹਾਂ ਨੂੰ ਕਿ ਇੱਕ ਤਰ੍ਹਾਂ ਦਾ ਦੋ ਦਿਨ ਲਈ ਡਿਜੀਟਲ ਅਰੈਸਟ ਕੀਤਾ ਗਿਆ ਤੇ ਦੋ ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ। ਉਹਨਾਂ ਨੇ ਜਦੋਂ ਬੈਂਕ ਮੈਨੇਜਰ ਤੋਂ ਬਾਰ-ਬਾਰ ਕਿਹਾ ਵੀ ਕਿਸੇ ਖਾਤੇ 'ਚ ਮੇਰੇ 'ਚ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਪੁਲਿਸ ਨੂੰ ਇੰਟੀਮੇਟ ਕੀਤਾ ਤੇ ਅਸੀਂ ਜਾ ਕੇ ਜਿਹੜਾ ਡਿਜੀਟਲ ਅਰੈਸਟ ਦਾ ਇੱਕ ਉਹ ਚੱਲ ਰਿਹਾ ਸੀਗਾ, ਇਹ ਸਾਈਬਰ ਸੈੱਲ ਨੇ ਬਸਟ ਕੀਤਾ ਮਾਡਲ ਤੇ ਉਹਦੇ 'ਚ ਵੀ ਇੱਕ ਅਟੈਂਪਟ ਦੀ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਹੈ। ਅੱਗੇ ਉਹਨਾਂ ਨੂੰ ਬੰਦਿਆਂ ਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਇਡੈਂਟੀਫਾਈ ਕਰਕੇ ਉਹਨਾਂ ਦੇ ਆਈਪੀ ਵਗੈਰਾ ਲੈ ਕੇ ਬੰਦਿਆਂ ਨੂੰ ਟ੍ਰੇਸ ਕਰ ਲਈਏ ਜੀ।
ਸਰ, ਫਲੈਟ ਕਿਹਦੇ ਨਾਂ ਤੇ ਲਿਆ ਸੀ, ਕਿਸ ਨੇ ਲਿਆ ਸੀ?
ਕਿਹੜਾ ਪਹਿਲਾ ਵਾਲਾ?
ਹਾਂਜੀ।
ਹਾਂਜੀ, ਨਹੀਂ, ਇਹ ਫਲੈਟ ਜਿਹੜਾ ਅਕਸ਼ੇ ਕੁਮਾਰ ਦਾ ਨੇ ਲਿਆ ਹੋਇਆ ਜੀ, ਹਲੇ ਆਪਾਂ ਵੈਰੀਫਾਈ ਕਰਨਾ ਵੀ ਮਾਲਕ ਦਾ ਕੋਈ ਰੋਲ ਹੈ ਇਹਦੇ 'ਚ, ਨਹੀਂ ਹੈ। ਕ੍ਰਿਮੀਨਲ ਹਿਸਟਰੀ ਵੈਸੇ ਨਾ ਤਿੰਨਾਂ ਦੀ ਹੈ ਨਹੀਂ ਹਲੇ ਤੱਕ ਕੋਈ, ਜਿੰਨੀ ਅਸੀਂ ਚੈੱਕ ਕੀਤੀ।
ਇਹ ਗੇਮਿੰਗ ਐਪ ਕੀ ਹੁੰਦੀ ਸੀ? ਕਿਸ ਤਰ੍ਹਾਂ ਲੋਕਾਂ ਨੂੰ ਲੁਭਾਉਂਦੇ ਸੀਗੇ ਕਿ?
ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ ਆਨਲਾਈਨ ਖਿਲਾਉਂਦੇ ਆ ਤੇ ਉਹਨਾਂ ਨੂੰ ਖੇਲਣ ਲਈ ਲੋਕ ਜਿਹੜੇ ਹੈਗੇ ਇੱਕ ਤਰ੍ਹਾਂ ਦਾ ਜਿਵੇਂ ਪੈਸਾ ਪੇ ਕਰਦੇ ਸੀਗੇ, ਉਦੋਂ ਉਹਨਾਂ ਨੂੰ ਕੋਇਨਸ ਮਿਲਦੇ ਸੀਗੇ ਬੇਸਿਕਲੀ। ਉਹ ਨਾ ਉਹਨਾਂ ਨੂੰ ਉਹ ਕੋਇਨਸ ਦਿੰਦੇ ਸੀਗੇ ਉਹਨੇ ਜਿੰਨੇ ਹੁੰਦੇ ਹੈਗੇ ਜੀ, ਤੇ ਉਹਦੇ ਵਿੱਚੋਂ ਠੱਗੀ ਮਾਰੀ ਜਾ ਰਹੀ ਸੀ ਅਲਟੀਮੇਟਲੀ।
ਸਰ ਇਹ
ਸਰ, ਜ਼ਿਆਦਾਤਰ ਇਹ ਸਾਰੇ ਦੂਸਰੀ ਸਟੇਟਾਂ ਦੇ ਹੀ ਬੰਦੇ ਇੱਥੇ ਆ ਕੇ ਆਪਰੇਟ ਕਰ ਰਹੇ ਨੇ।
ਜੀ
ਇਹ ਕੀ ਕਾਰਨ ਹੈ ਕਿ ਇਹਨਾਂ ਲਈ ਕਿਉਂ ਇਹ ਜਗ੍ਹਾ ਇੰਨੀ ਸੇਫ ਹੋ ਚੁੱਕੀ ਹੋਈ ਹੈ?
ਨਹੀਂ, ਸੇਫ ਤੱਕ ਨਹੀਂ ਕਹਿ ਸਕਦੇ ਆਪਾਂ, ਇਸ ਤਾਂ ਰੈਗੂਲਰਲੀ ਬਸਟ ਕਰ ਰਹੇ ਹਾਂ ਜੀ, ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਉੱਥੇ ਇਸ ਤਰ੍ਹਾਂ ਘਰ ਵਗੈਰਾ, ਫਲੈਟਸ ਕਿਰਾਏ ਤੇ ਮਿਲ ਜਾਂਦੇ ਈਜ਼ੀਲੀ ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ ਤੇ, ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਅਸੀਂ ਵੀ ਬਸ ਵੀ
ਸਰ, ਕੈਸ਼
ਸਰ ਜਿਹੜੇ ਪਹਿਲਾਂ
ਕਰਦੇ ਹਾਂ।
ਰਿਕਵਰੀ ਵੀ ਹੋਈ ਹੈ? ਕੋਈ ਕੈਸ਼ ਰਿਕਵਰੀ ਵੀ ਹੈ?
ਨਹੀਂ, ਕੈਸ਼ ਰਿਕਵਰੀ ਨਹੀਂ ਹੈ, ਜਿਹੜੀ ਰਿਕਵਰੀ ਹੈਗੀ ਉਹ ਮੈਂ ਤੁਹਾਨੂੰ ਦੱਸੀ ਹੈਗੀ।
ਸਰ, ਜਿਹੜੇ ਪਹਿਲਾਂ ਕਾਲ ਸੈਂਟਰ ਸੀਗੇ, ਉਹਨਾਂ ਨਾਲ ਕੋਈ ਲਿੰਕ ਹੈਗਾ ਹੁਣ ਤੱਕ? ਕਿਉਂਕਿ ਉਹ ਵੀ ਬੰਦੇ ਨੇ ਜੀ।
ਨਹੀਂ, ਉਸ ਤਰ੍ਹਾਂ ਦੀ ਉਸ ਉਸ ਤਰ੍ਹਾਂ ਦਾ ਹੀ ਮੋਡਸ ਆਪਰੈਂਡੀ ਹੈ ਇਹਨਾਂ ਦਾ, ਸਰਵਰ ਇਹਨਾਂ ਦਾ ਵੀ ਬਾਹਰ ਹੈ, so we are trying to check ਵੀ ਉਹਨਾਂ ਨਾਲ ਕੋਈ ਲਿੰਕ ਅਪ ਹੈ ਕਿ ਨਹੀਂ, ਲੇਕਿਨ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਾਲੇ ਤੱਕ ਸਾਨੂੰ ਨਜ਼ਰ
ਸਰ, ਕਿਹੜੀ ਕੰਟਰੀ ਤੋਂ ਸਰਵਰ
ਸਰ, ਇਹਨਾਂ ਦੀ ਕੋਈ IT
ਨਹੀਂ
sir ਕਿਹੜੀ
ਬੈਕਗ੍ਰਾਉਂਡ ਹੈ ਤਿੰਨਾਂ ਚੋਂ ਕਿਸੇ ਦੀ?
ਨਹੀਂ ਨਹੀਂ ਇਹਨਾਂ ਤੋਂ ਜਿਹੜਾ ਇੱਕ ਬੰਦਾ ਹੈ, ਉਹਦੀ ਬੀਬੀਏ ਕੀਤੀ ਹੋਈ ਹੈ ਉਹਨੇ।
ਸਰ, ਕਿਹੜੀ ਕੰਟਰੀ ਤੋਂ ਸਰਵਰ ਆਪਰੇਟ ਹੋ ਰਿਹਾ ਸੀਗਾ?
ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ ਹੋ ਰਿਹਾ। ਠੀਕ ਹੈ ਜੀ।
ਤੇ ਸ- ਸਰ, ਜਿਹੜੇ ਫਲੈਟ 'ਚ ਇਹ ਸੰਨੀ ਇਨਕਲੇਵ ਦੇ ਵਿੱਚ ਹੀ ਰਹਿ ਰਹਿ ਰਹੇ ਸੀਗੇ, ਉੱਥੋਂ ਚਲਾ ਰਹੇ ਸੀ ਨਾ?
ਸਨੀ ਇਨਕਲੇਵ 'ਚ, ਹਾਂ ਹਾਂ, ਉੱਥੋਂ ਹੀ ਚਲਾ ਰਹੇ ਸੀਗੇ। ਇੱਕ ਜਿਹੜੀ ਇੰਪੋਰਟੈਂਟ ਅਪੀਲ ਹੈਗੀ ਹੈ ਜੀ, ਮੈਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਰਨੀ ਚਾਹੁੰਦਾ।
ਹੂੰ ਹੂੰ
ਡਿਜੀਟਲ ਅਰੈਸਟ ਦੀ ਅਸੀਂ ਬਾਰ-ਬਾਰ ਪਹਿਲਾਂ ਵੀ ਅਪੀਲ ਕਰ ਰਹੇ ਸੀਗੇ। ਮੇ ਬੀ ਚੰਗਾ ਕੰਮ ਹੋਇਆ, ਮੀਡੀਆ ਦੇ ਥਰੂ ਲੋਕਾਂ ਤੱਕ ਗੱਲ ਗਈ, ਬੈਂਕਸ ਦੇ ਮੈਨੇਜਰ ਜਿਹੜੇ ਅਲਰਟ ਹੋਏ ਤਾਂ ਉਹ ਇੰਨੀ ਵੱਡੀ ਟ੍ਰਾਂਜੈਕਸ਼ਨ ਅਮਾਉਂਟ ਤੇ ਕਿਤੇ ਨਾ ਕਿਤੇ ਡਾਊਟਫੁਲ ਹੋ ਕੇ ਉਹਨੇ ਪੁਲਿਸ ਨੂੰ ਅਲਰਟ ਕੀਤਾ। ਤਾਂ ਮੈਂ ਐਸਪੀ ਸਾਈਬਰ ਕ੍ਰਾਈਮ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਵੀ ਉਹ ਜਿਹੜਾ ਬੈਂਕ ਮੈਨੇਜਰ ਹੈਗਾ, we are writing to the bank ਕਿ ਜੀ ਚੰਗਾ ਕੰਮ ਕੀਤਾ, ਇੱਕ ਕਮੈਂਡੇਸ਼ਨ ਉਹਦੇ ਲਈ ਐਪਰੀਸੀਏਸ਼ਨ ਲੈਟਰ ਵਗੈਰਾ we are writing to him to ਕਿ ਉਹਨਾਂ ਨੂੰ ਸੂਟੇਬਲੀ ਉਹਨਾਂ ਦਾ ਜਿਹੜਾ ਬੈਂਕ ਹੈਗਾ, they can reward him. Secondly, ਦੁਬਾਰਾ ਅਪੀਲ ਇਹੀ ਹੈ ਜੀ ਵੀ ਬਾਕੀ ਵੀ ਇਸ ਤਰ੍ਹਾਂ ਅਲਰਟ, ਇੱਕ ਤਾਂ ਲੋਕੀ ਆਪ ਅਲਰਟ ਹੋ ਜਾਣ ਕਿ ਜੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। There is no provision in any law for the digital arrest. ਸਿਰਫ ਤੇ ਸਿਰਫ ਫਿਜ਼ੀਕਲ ਅਰੈਸਟ ਜਿਹੜੀ ਹੈਗੀ ਉਹ ਪੁਲਿਸ ਪ੍ਰੋਪਰਲੀ ਕਰਦੀ ਹੈਗੀ ਹੈ, ਉਹ ਅਲੱਗ ਚੀਜ਼ ਹੈਗੀ ਹੈ। ਲੇਕਿਨ ਡਿਜੀਟਲ ਅਰੈਸਟ ਜੇ ਕੋਈ ਕੋਈ ਵੀ ਤੁਹਾਨੂੰ ਕਾਲ ਆਉਂਦੀ ਹੈ, ਕੁਝ ਵੀ ਆਉਂਦਾ, ਤਾਂ that is a fake call, ਉਹ ਇੱਕ ਸਕੈਮ ਹੈਗਾ ਬਿਲਕੁਲ ਹੀ, ਤਾਂ ਉਹਦੇ ਚ ਨਾ ਪਿਆ ਜਾਵੇ। ਸੈਕੰਡ, ਇੱਕ ਜਿਹੜਾ ਇੰਪੋਰਟੈਂਟ ਹੁਣ ਦੇਖਣ ਚ ਆਇਆ ਹੈਗਾ, ਬਾਰ-ਬਾਰ ਲੋਕਾਂ ਨੂੰ ਇੱਕ ਮੈਸੇਜ ਜਾਂਦਾ, ਇੱਕ A P K file ਹੁੰਦੀ ਹੈ, ਉਹ ਜਾਂਦੀ ਹੈ, ਉਹ ਇਸ ਤਰ੍ਹਾਂ ਜਾਂਦੀ ਹੈ ਕਿ ਤੁਹਾਡਾ ਚਲਾਨ ਹੋ ਗਿਆ,
ਹੂੰ
ਆਰਟੀਓ ਚਲਾਨ।
ਆਰਟੀਓ ਚਲਾਨ ਹੋ ਗਿਆ। ਤਾਂ ਆਰਟੀਓ ਚਲਾਨ ਉਸ ਤਰ੍ਹਾਂ ਜਾਂਦਾ ਤੇ ਉਹ ਬੰਦੇ ਖੋਲ ਕੇ ਚੈੱਕ ਕਰਦੇ ਹੈਗੇ ਜੀ, ਤਾਂ ਉਹ ਚਲਾਨ ਨਹੀਂ ਹੋਇਆ ਹੁੰਦਾ, ਬਟ ਬੇਸਿਕਲੀ ਇੱਕ ਫਰਾਡ ਲਿੰਕ ਦੇ ਦਿੱਤਾ ਜਾਂਦਾ ਤੇ ਬੰਦਾ ਉੱਥੇ ਪੈਸੇ ਪੇ ਕਰ ਦਿੰਦਾ। ਇਹ ਬਾਰ-ਬਾਰ ਕੰਪਲੇਂਟ ਆ ਰਹੀ ਹੈ, ਤਾਂ ਕਾਈਂਡਲੀ ਉਸ ਚੀਜ਼ ਨੂੰ ਤੁਸੀਂ ਜਦੋਂ ਵੀ ਕੋਈ ਚਲਾਨ ਦੀ ਫਾਈਲ ਇਸ ਤਰ੍ਹਾਂ ਦੀ ਆਂਦੀ ਹੈਗੀ ਹੈ, ਕੋਈ ਇੰਟੀਮੇਸ਼ਨ ਤੁਹਾਨੂੰ ਆਂਦੀ ਹੈ, ਤਾਂ ਉਹ ਪਹਿਲਾਂ ਤਾਂ ਗੱਲ ਹੈਗੀ ਕਿ ਐਸਐਮਐਸ ਦੇ ਥਰੂ ਆਂਦੀ ਹੈ ਪ੍ਰੋਪਰ। ਜੇ ਅਗਰ ਉਸ ਤਰ੍ਹਾਂ ਐਸਐਮਐਸ ਦੇ ਥਰੂ ਆ ਜਾਂਦੀ ਹੈ, ਤਾਂ ਤੁਸੀਂ ਕਾਈਂਡਲੀ ਜਿਹੜੀਆਂ ਲਿੰਕਡ ਵੈਬਸਾਈਟਸ ਹੈਗੀਆਂ ਗਵਰਨਮੈਂਟ ਦੀਆਂ, ਉਹਦੇ ਤੇ ਜਾ ਕੇ ਚੈੱਕ ਕਰੋ ਇੱਕ ਵਾਰੀ ਕਿ ਉੱਥੇ ਕੋਈ ਚਲਾਨ ਹੈ ਜਾਂ ਨਹੀਂ। ਇਹ ਕੋਈ ਵੀ ਰੈਂਡਮ ਸਾਈਟ ਦੇ ਉੱਪਰ ਨਾ ਇਸ ਤਰ੍ਹਾਂ ਦੀ ਕੋਈ ਪੇਮੈਂਟ ਕੀਤੀ ਜਾਵੇ। ਤੇ ਜਿਹਨੂੰ ਇਹ ਲਿੰਕ ਆਂਦਾ ਹੈਗਾ, ਉਹ ਸਾਈਬਰ ਸੈੱਲ ਦੇ ਵਿੱਚ ਮੋਹਾਲੀ ਦੇ ਵਿੱਚ ਚਾਹੇ ਫਿਜ਼ੀਕਲੀ ਜਾਂ ਈਮੇਲ ਦੇ ਰਾਹੀਂ ਉਹਦੀ ਕੰਪਲੇਂਟ ਕਰੇ, ਉਹ ਲਿੰਕ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਉਹਨੂੰ ਬੰਦ ਕਰਾਇਆ ਜਾ ਸਕੇ ਤੇ ਉਹਨੂੰ ਟੇਕ ਡਾਊਨ ਕਰੀਏ।
ਸਰ, ਬੜੀ ਵੱਡੀ ਕਾਮਯਾਬੀ ਹੈ ਜਿਹੜੀ ਲੇਡੀਜ਼ ਅੱਸੀ ਸਾਲ ਦੀ ਬਜ਼ੁਰਗ, ਇਹਨੇ ਤਾਂ ਦੋ ਕਰੋੜ ਰੁਪਈਆ ਪਾ ਦੇਣਾ ਸੀਗਾ ਜੇਕਰ ਫੋਰਸ ਜਿਹੜੀ ਹੈ ਟਾਈਮ ਸਿਰ ਸਾਈਬਰ ਕ੍ਰਾਈਮ ਨਾ, ਨਾ ਜਾਂਦੀ।
ਜੀ ਬਿਲਕੁਲ।
ਹੋਰ ਬਜ਼ੁਰਗਾਂ ਨੂੰ ਵੀ ਮਤਲਬ ਇਸ ਤਰ੍ਹਾਂ ਦਾ ਸ਼ਾਰਟਕਟ ਦੇ ਵਿੱਚ ਕੋਈ ਸੁਨੇਹਾ?
ਨਹੀਂ, ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਵੀ, ਬਾਕੀ ਵੀ ਲੋਕ ਜਿਹੜੇ ਹੈਗੇ, ਮੈਂ ਬਾਰ-ਬਾਰ ਉਹੀ ਤੁਹਾਡੇ ਮੀਡੀਅਮ ਰਾਹੀਂ ਅਪੀਲ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈ। ਤੁਹਾਡੇ ਤੋਂ ਕੋਈ ਇਸ ਤਰ੍ਹਾਂ ਦੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਾਂ ਡਿਜੀਟਲੀ ਅਰੈਸਟ ਕਰਕੇ ਕੁਝ ਵੀ ਕਿਹਾ ਜਾਂਦਾ, that is a fake call, ਉਹ ਸਕੈਮ ਹੈਗਾ ਜੀ ਇੱਕ ਬਿਲਕੁਲ ਹੀ। ਓਨਲੀ ਸਿਰਫ ਫਿਜ਼ੀਕਲ ਅਰੈਸਟ ਹੁੰਦੀ ਹੈਗੀ। ਕਿਸੇ ਲਾਅ 'ਚ ਨਵੇਂ ਪੁਰਾਣੇ ਲੋਕਾਂ ਨੂੰ ਕੋਈ ਨਿਊ ਕਾਨੂੰਨ ਆਇਆ, ਉਹ ਕਹਿਣ ਲੱਗ ਜਾਂਦੇ ਜੀ ਨਵੇਂ ਕਾਨੂੰਨ 'ਚ ਪ੍ਰੋਵੀਜ਼ਨ, ਤਾਂ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਇਸ ਤਰ੍ਹਾਂ ਦੀ ਡਿਜੀਟਲ ਅਰੈਸਟ ਦੀ, ਤਾਂ ਉਹਦੇ ਟਰੈਪ 'ਚ ਨਾ ਪਿਆ ਜਾਵੇ। ਬੈਂਕ ਮੈਨੇਜਰਸ ਨੂੰ ਵੀ ਅਸੀਂ ਲੀਡ ਬੈਂਕ ਨਾਲ ਵੀ ਦੁਬਾਰਾ ਗੱਲ ਕੀਤੀ ਕਿ ਇਸ ਤਰ੍ਹਾਂ ਦੀ ਅਗਰ ਸਿੰਗਲ ਟ੍ਰਾਂਜੈਕਸ਼ਨ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਲੱਗਦਾ ਹੈਗਾ, ਕੋਈ ਸ਼ੱਕੀ ਕੋਈ ਕਹਿ ਰਿਹਾ ਜੀ ਇਹਨੂੰ ਟ੍ਰਾਂਸਫਰ ਕਰ ਦਿਓ ਪੈਸੇ ਇੱਕ ਖਾਤੇ 'ਚ, ਇੱਦਾਂ ਕਰ ਦਿਓ, ਤਾਂ ਇੱਕ ਵਾਰੀ ਉਹਨੂੰ ਜ਼ਰੂਰ ਵੈਰੀਫਾਈ ਕਰ ਲਿਆ ਜਾਵੇ। ਇਸ ਇਸੇ ਜਿਹੜਾ ਕੇਸ ਹੈਗਾ, ਆਪਾਂ ਬਾਰ-ਬਾਰ ਜਦੋਂ ਪਹਿਲਾਂ ਵੀ ਅਪੀਲ ਕੀਤੀ ਸੀ, ਇਹ ਉਸੇ ਦਾ ਹੀ ਨਤੀਜਾ ਸ਼ਾਇਦ ਕਿ ਬੈਂਕ ਮੈਨੇਜਰ ਨੇ ਬੜੀ ਫੁਰਤੀ ਤੇ ਸਮਝਦਾਰੀ ਦਾ ਉੱਥੇ ਇੱਕ ਪ੍ਰਦਰਸ਼ਨ ਕੀਤਾ ਹੈ।
ਸਰ, ਹੁਣ ਜਿਹੜੇ ਅਕਾਊਂਟ ਅੱਜ ਗੇਮਿੰਗ ਐਪ ਤੇ ਜਿਹੜਾ ਪੈਸਾ ਆ ਰਿਹਾ ਸੀਗਾ, ਕਿ ਉਹ ਖਾਤੇ ਵੀ ਖੰਗਾਲੇ ਜਾਣਗੇ ਕਿ ਫ੍ਰੀਜ਼ ਕਰਤੇ ਆ ਉਹਨਾਂ ਚ ਕੋ?
ਜੀ ਫਰੀਜ਼ ਨਹੀਂ ਨਹੀਂ ਉਹ ਫਰੀਜ਼ ਕੀਤੇ ਪੰਤਾਲੀ ਅਕਾਊਂਟ ਦੇ ਕਰੀਬ ਨੇ, ਉਹਦੇ 'ਚ ਤਿੰਨ ਕਰੋੜ ਰੁਪਏ ਨਾ, ਮੈਂ ਦੱਸ ਰਿਹਾ ਤੁਹਾਨੂੰ ਜੋ ਰੋਟੇਸ਼ਨ, ਹਾਂ ਹਾਂ ਜਿਹੜਾ ਰੋਟੇਟ ਹੋਇਆ ਜਾਂ ਪਿਆ ਸੀ ਉਹਨੂੰ ਟ੍ਰੇਲ ਕਰ ਰਹੇ ਹਾਂ, ਬਟ ਉਹ ਸਾਰੇ ਅਸੀਂ ਫਰੀਜ਼ ਕਰਤੇ ਹੋਏ।
ਅੱਛਾ, ਉਹ ਅੱਛਾ ਪਿਆ ਹੋਇਆ
ਸਰ, ਸਾਰੇ ਖਾਤੇ ਮੋਹਾਲੀ ਪੰਜਾਬ ਦੇ ਨੇ ਕਿ ਅਲੱਗ-ਅਲੱਗ ਸਟੇਟਸ ਵਿੱਚ ਨੇ?
ਨਹੀਂ ਨਹੀਂ, ਬਾਹਰ ਦੇ ਬਾਹਰ ਦੇ ਸਾਰੇ ਅਲੱਗ-ਅਲੱਗ ਸਟੇਟਸ ਦੇ ਹੈਗੇ, ਅਲੱਗ-ਅਲੱਗ ਬੈਂਕਸ ਦੇ ਹੈਗੇ।
ਬਾਹਰ ਦੇ ਬਾਹਰ।
ਈਵਨ ਮੈਂ ਉਹ ਤੁਹਾਨੂੰ ਪ੍ਰੈਸ ਨੋਟ ਜਿਹੜਾ ਦਿੱਤਾ, ਉਹਦੇ ਵਿੱਚ ਡਿਟੇਲ ਹੈਗੀ, ਹਰਿਆਣਾ ਗ੍ਰਾਮੀਣ bank, Punjab and Sind bank, Axis bank, Uttarakhand ਦੇ ਹੈਗੇ ਕਵੀ ਉਹ।
ਇਹ ਸਰ ਕੰਪਨੀ ਦੇ ਨਾਮ ਤੋਂ ਖੁਲਾਏ ਗਏ ਸੀ, ਪਰਸਨਲ ਨਾਮ ਤੋਂ ਖੁਲਾਏ ਗਏ ਸੀ?
ਨਹੀਂ, ਉਹ ਅਲੱਗ-ਅਲੱਗ ਖਾਤੇ ਕੋਈ ਪਰਸਨਲ ਨਾਮ ਤੋਂ ਹੈਗਾ ਕਿਸੇ ਦੀ, ਹੁਣ ਵੈਰੀਫਾਈ ਅਲੱਗ-ਅਲੱਗ ਦੀ ਇਕਤਾਲੀ ਦੀ ਆਪਾਂ ਕਰਾਂਗੇ ਵੀ ਸਾਰਿਆਂ ਦੇ K Y C ਹੋਏ ਆ ਪ੍ਰੋਪਰ, ਕਿਹਦੇ ਨਾਮ ਤੇ ਹੋਏ ਆ, ਕਿੱਥੋਂ ਹੋਏ ਆ। ਸੋ ਕਿਸੇ ਬੈਂਕ ਦੇ ਇੰਟਰਨਲ ਮੁਲਾਜ਼ਮ ਦੀ ਇਨਵੋਲਵਮੈਂਟ ਸੀਗੀ K Y C ਕਰਨ 'ਚ, ਨਹੀਂ ਸੀਗੀ, so that all will be checked.
ਸਰ, ਇਹ I T background ਨਹੀਂ ਹੈ ਇਹਨਾਂ ਦੀ, ਲੇਕਿਨ ਕਿਤੇ ਨਾ ਕਿਤੇ ਇਦਾਂ ਦੇ ਪ੍ਰੋਡਕਟ ਜਦੋਂ ਚੱਲਦਾ ਹੈ ਪ੍ਰੋਸੈਸ, ਉਹਦੇ ਚ I T support ਬਹੁਤ ਜ਼ਬਰਦਸਤ ਚਾਹੀਦੀ ਹੁੰਦੀ ਹੈ, ਤਾਂ ਇਹਨਾਂ ਦੇ I T support ਦੇ ਕੋਈ ਪਤਾ ਲੱਗਿਆ ਕੌਣ ਕਰ ਰਿਹਾ?
ਨਹੀਂ, ਮੈਂ ਦੱਸ ਰਿਹਾ ਜੀ, ਸਰਵਰ ਇਹਨਾਂ ਦਾ ਬਾਹਰ ਹੈਗਾ।
ਸਰਵਰ ਇਹਨਾਂ ਦਾ ਦੁਬਈ ਸੀ, ਲੇਕਿਨ ਲੋਕਲ ਵੀ ਕਰ ਰਿਹਾ ਹੋਵੇਗਾ ਕੋਈ I T?
ਨਹੀਂ ਨਹੀਂ, Server server ਇਦਾਂ ਨਾ ਜੀ, ਅੱਜ ਤਾਂ ਹੁਣ ਇਹ this is a transnational thing, ਕਿਤੇ ਵੀ ਸਰਵਰ ਬਣਾ ਲਓ, ਡਾਊਨਲੋਡ ਉਹਦਾ ਲਿੰਕ ਕਿਤੇ ਮਰਜ਼ੀ ਕਰ ਲਓ। ਤਾਂ ਇਹ ਲੋਕ ਤਾਂ ਕਾਲ ਕਰ ਕਰਕੇ ਉਹਨਾਂ ਨੂੰ ਇਨਵਾਈਟ ਕਰ ਰਹੇ ਸੀ ਲੋਕਾਂ ਨੂੰ, ਤਾਂ ਇਹਨਾਂ ਨੂੰ I T ਦੀ ਉਨੀ ਲੋੜ ਨਹੀਂ ਹੈ ਜਿੰਨੀ ਇਹਨਾਂ ਨੂੰ ਕੋਈ ਗੱਲਬਾਤ ਕਰਨ ਦੀ ਸੇਲ ਸਕਿੱਲ ਹੋਣੀਆਂ ਚਾਹੀਦੀਆਂ।
ਸਰ, ਇਹ ਕਿੰਨੇ ਸਮੇਂ ਤੋਂ ਚਲਾ ਰਹੇ ਸੀਗੇ gaming app?
ਡੇਢ ਤੋਂ ਦੋ ਮਹੀਨੇ ਦਾ ਸਾਨੂੰ ਆਈ ਜਿੰਨੀ ਕੁ ਅਸੀਂ ਬੈਕ ਟ੍ਰੇਲ ਵਾਲੇ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਹੈ, ਚੈਟਸ ਚੈੱਕ ਕੀਤੀਆਂ ਜਾਂ ਜਿਹੜੀਆਂ ਬੈਂਕਿੰਗ ਦੀਆਂ ਟ੍ਰਾਂਜੈਕਸ਼ਨਸ ਹੋਈਆਂ, ਡੇਢ ਕੁ ਮਹੀਨੇ ਦਾ ਸਾਨੂੰ ਲੱਗ ਰਿਹਾ ਵੀ ਡੇਢ ਜਾਂ ਦੋ ਮਹੀਨੇ ਮੈਕਸਿਮਮ ਇਸ ਟਾਈਮ ਤੋਂ ਹੀ ਲੱਗ ਰਿਹਾ।
ਸਰ, ਇਹਨਾਂ ਤਿੰਨ ਤੋਂ ਇਲਾਵਾ ਹੋਰ ਵੀ ਇਹਨਾਂ ਟੀਮ ਦੇ ਮੈਂਬਰਸ ਸ਼ਾਮਲ ਹੈ ਜਾਂ ਇਹਦੇ ਗਰੋਹ ਦੇ ਵਿੱਚ?
ਨਹੀਂ ਨਹੀਂ, ਬਿਲਕੁਲ ਆਣਗੇ ਜੀ। ਇਹਨਾਂ ਦੇ ਜਿਹੜੇ ਜਿਹੜੇ ਬ- ਜਿਹੜੇ ਬੈਂਕ ਅਕਾਊਂਟਸ ਖੋਲੇ ਗਏ ਨੇ, ਕਿਹੜੇ ਬੈਂਕ 'ਚ ਖੁੱਲੇ ਨੇ, ਕਿਹਨੇ ਖੁਲਵਾਏ ਨੇ, ਕਿਹਨੇ K Y C ਕੀਤਾ, ਬੈਕ ਐਂਡ ਤੋਂ ਜਿਹੜੀ ਐਪ ਸੀਗੀ ਉਹਨੂੰ ਕੌਣ ਆਪਰੇਟ ਕਰ ਰਿਹਾ ਸੀ, so that all is under investigation
Sir, cyber crime department ਜਿਹੜਾ ਸਰ, ਇਹਨੂੰ ਹੋਰ ਵੀ ਅਪਗ੍ਰੇਡ ਕੀਤਾ ਜਾਏਗਾ ਸਮੇਂ ਦੇ ਹਿਸਾਬ ਨਾਲ, ਕਿਉਂਕਿ
ਤੇ ਕਿੰਨੇ ਕਿੰਨੇ ਪਰਚੇ
ਜੀ।
ਹੁਣ ਤਾਂ ਬਹੁਤ ਜ਼ਿਆਦਾ ਹੀ ਜਿਹੜਾ ਇਹਨਾਂ ਦੀ ਐਕਸ਼ਨ ਹੋ ਚੁੱਕਿਆ ਹੋਇਆ ਸਕੈਮਸਟਰਸ ਦਾ।
ਨਹੀਂ ਨਹੀਂ, ਜਿੰਨਾ ਸਾਡਾ ਇਸ ਟਾਈਮ ਦਾ ਸਾਈਬਰ ਸੈੱਲ ਹੈਗਾ, ਬੜਾ ਕੈਪੇਬਲ ਆਫੀਸਰ ਲੱਗੇ ਹੋਏ ਆ ਉਹਦੇ 'ਚ, ਤੇ ਜਿਹੜੀ ਆਪਰੇਸ਼ਨਲ ਕੈਪੇਬਿਲਿਟੀ ਹੈਗੀ ਹੈ, ਬਿਲਕੁਲ ਉਹਨੂੰ ਅਸੀਂ ਟਰੈਕ ਕਰੀ ਜਾ ਰਹੇ ਹਾਂ। ਲੇਕਿਨ ਇਹਦੇ 'ਚ ਪ੍ਰੋਬਲਮ ਇਹ ਆਉਂਦੀ ਹੈ ਜੀ ਸਭ ਤੋਂ ਜ਼ਿਆਦਾ ਕਿ ਜਿਹੜਾ ਇੱਕ ਅਹ, ਕਹਿ ਲਓ ਡਿਸਟੈਂਸ ਤੇ ਬੈਠੇ ਹੁੰਦੇ ਆ ਬੰਦੇ, ਕੋਈ ਬਾਹਰ ਬੈਠਾ ਹੈ, ਕੋਈ ਕਿਤੇ ਬੈਠਾ ਹੈ, ਤਾਂ ਉਹਨਾਂ ਨੂੰ ਟਰੈਕ ਕਰਨ 'ਚ ਆਈਪੀ ਐਡਰੈਸ ਲੈਣੇ ਪੈਂਦੇ ਆ, ਫਿਰ ਸਾਰਾ ਮਤਲਬ ਕੋਆਰਡੀਨੇਸ਼ਨ ਬਹੁਤ ਜ਼ਿਆਦਾ ਚਾਹੀਦਾ। ਤਾਂ ਉਹਦੇ ਤਿੰਨ ਬੰਦੇ ਅਰੈਸਟ ਕਰੇ।
ਇਹਦੇ ਵਿੱਚ ਇਹਦੇ ਵਿੱਚ ਸਰ ਕੋਈ ਅਰੈਸਟ ਹੋਇਆ?
ਤਿੰਨ ਬੰਦੇ ਨੇ ਇਸ ਤੋਂ।
ਠੀਕ, thank you sir.
ਠੀਕ ਹੈ ਜੀ, thank you.
ਸਰ, ਇੱਕ ਇਹਨੂੰ Freezing ਜਿਵੇਂ ਆਪਣੇ ਲੱਗੇ ਹੋਏ, ਜਿਵੇਂ ਸਾਈਬਰ ਕ੍ਰਾਈਮ ਚੱਲ ਰਿਹਾ ਲਗਾਤਾਰ, ਇਸ ਨੂੰ ਲੈ ਕੇ ਕਿ ਜਿਹੜੇ ਬੈਂਕ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜੇ ਮਤਲਬ ਅਨਪੜ੍ਹ ਜਾਂ ਥੋੜੇ ਪੜ੍ਹੇ ਘੱਟ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦੇ ਅਕਾਊਂਟਸ ਧੱਕੇ ਨਾਲ ਫ੍ਰੀਜ਼ ਕਰਕੇ ਤੇ ਫਿਰ ਉਹਨਾਂ ਤੋਂ ਕੁਝ ਪੇ ਮਤਲਬ ਲੈ ਲੈ ਦੇ ਕੇ ਫਿਰ ਦੁਬਾਰਾ ਅਕਾਊਂਟ ਐਕਟਿਵ ਕਰ ਦਿੰਦੇ ਨੇ, ਤੇ ਉਸ ਤਰ੍ਹਾਂ ਹੀ ਕੋਈ ਕੰਪਲੇਂਟ ਸਰ?
ਨਹੀਂ, ਉਹ ਫਿਰ ਅਗਰ ਕੋਈ ਸਪੈਸੀਫਿਕ ਕੰਪਲੇਂਟ ਆਊਗੀ, ਉਹ ਸਾਈਬਰ ਕ੍ਰਾਈਮ ਤਾਂ ਨਹੀਂ ਹੋਇਆ ਉਹ ਵੈਸੇ, basically that is a fraud, but ਮੈਨੂੰ ਨਹੀਂ ਲੱਗਦਾ ਬੈਂਕ ਕੋਈ ਇਹੋ ਜਿਹਾ ਕੰਮ ਕਰਦਾ ਹੋਊਗਾ, ਬਟ ਜੇ ਕੋਈ particular case case to case ਆਊਗਾ ਤਾਂ we will deal with that according
ਚਲੋ ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ। ਜੇ ਮੰਨ ਲਓ ਕਿਸੇ ਨਾਲ ਫਰਾਡ ਹੋ ਜਾਵੇ ਇੰਸਟੈਂਟਲੀ, ਸਭ ਤੋਂ ਪਹਿਲਾਂ ਉੱਨੀ ਸੌ ਤੀਹ ਵੀ ਜਿਵੇਂ ਤੁਸੀਂ ਜ਼ਿਕਰ ਕਰਦੇ ਸੀ ਕਿ ਵੀ ਉਸ ਤੇ ਕਾਲ ਕਰਨ ਨਾਲ ਹੀ ਬੰਦੇ ਅਹ,
ਜੀ। ਨਹੀਂ, ਇੱਕ ਸੌ ਬਾਰਾਂ ਤੇ ਕਰ ਲਓ ਤੁਸੀਂ, ਉੱਨੀ ਸੌ ਤੀਹ ਤੇ ਕਰ ਲਓ, ਈਮੇਲ ਰਾਹੀਂ ਕੰਪਲੇਂਟ ਦੇ ਦਿਓ, ਕੋਈ ਮਤਲਬ ਐਵਰੀਵੇਅਰ ਪੁਲਿਸ is ਰਿਸਪੌਂਡਿੰਗ ਹੈ ਨਾ ਜੀ।
ਠੀਕ ਹੈ, ਓਕੇ ਜੀ।
ਠੀਕ ਠੀਕ ਹੈ ਜੀ, thank you, okay.
Thank you sir.